ਤਾਂ ਡੇਰਾਬੱਸੀ ਥਾਣਾ ਮੁਖੀ ਸੁਮਿਤ ਮੋਰ ਨੇ ਦੱਸਿਆ ਕਿ ਫਲੈਗ ਮਾਰਚ ਡੇਰਾਬੱਸੀ ਥਾਣਾ ਤੋਂ ਸ਼ੁਰੂ ਹੋ ਕੇ ਤਹਿਸੀਲ ਰੋਡ, ਅਨਾਜ ਮੰਡੀ, ਬਰਵਾਲਾ ਚੌਂਕ ਨੂੰ ਹੁੰਦੇ ਹੋਏ ਥਾਣੇ ਆ ਕੇ ਸਮਾਪਤ ਹੋਇਆ। ਇਹ ਫਲੈਗ ਮਾਰਚ ਸਮਾਜ ਦੀ ਸਦਭਾਵਨਾ ਤੇ ਅਮਨ ਸ਼ਾਂਤੀ ਨੂੰ ਬਣਾਏ ਰੱਖਣ ਦੇ ਲਈ ਅਤੇ ਮਾੜੇ ਅਨਸਰਾਂ ਤੇ ਨਕੇਲ ਕਸਣ ਦੇ ਲਈ ਕੱਢਿਆ ਗਿਆ।
ਸਰ, ਅੱਜ ਫਲੈਗ ਮਾਰਚ ਕੱਢਿਆ ਡੇਰਾ ਬੱਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਕ ਫਲੈਗ ਮਾਰਚ ਕੱਢਿਆ ਜੀ। ਇਹ ਥਾਣਾ ਥਾਣਾ ਡੇਰਾ ਬੱਸੀ ਤੋਂ ਸ਼ੁਰੂ ਹੋ ਕੇ ਤਹਿਸੀਲ ਰੋਡ ਹੁੰਦੇ ਹੋਏ ਅਨਾਜ ਮੰਡੀ, ਅਨਾਜ ਮੰਡੀ ਤੋਂ ਮੇਨ ਹਾਈਵੇ ਰਾਹੀਂ ਆਪਣਾ ਜਿਹੜਾ ਬਰਵਾਲਾ ਚੌਕ ਹੈ, ਉਸ ਤੋਂ ਮੇਨ ਫਿਰ ਵਾਪਸ ਇੱਥੇ ਥਾਣਾ ਡੇਰੇ ਬੱਸੀ ਅਸੀਂ ਫਲੈਗ ਮਾਰਚ ਕੱਢਿਆ ਜੀ ਇੱਥੇ ਤੱਕ।
ਸਰ, ਫਲੈਗ ਮਾਰਚ ਕਿਸ ਪ੍ਰਤੀ ਕੱਢਿਆ, ਮਤਲਬ ਕੀ ਉਹਦਾ?
ਜਿਹੜਾ ਫਲੈਗ ਮਾਰਚ ਜਿਹੜਾ ਹੁੰਦਾ ਹੈ ਜੀ, ਉਹ ਸਮਾਜ ਵਿੱਚ ਸਦਭਾਵਨਾ, ਅਮਨ ਸ਼ਾਂਤੀ, ਕਾਨੂੰਨ ਵਿਵਸਥਾ ਬਣਾਏ ਰੱਖਣ ਵਾਸਤੇ ਕੱਢਿਆ ਜਾਂਦਾ ਹੈ ਜੀ। ਜਿਹੜੇ ਸ਼ਰਾਰਤੀ ਅਨਸਰ ਹੁੰਦੇ ਹੈ ਤੇ ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ, ਉਹਨਾਂ ਨੂੰ ਉਹਨਾਂ ਨੂੰ ਸ਼ੋਅ ਫੋਰਸ ਵਾਸਤੇ ਇਹ ਕੱਢਿਆ ਜਾਂਦਾ ਹੈ ਜੀ, ਤਾਂ ਕਿ ਮਾੜੇ ਅਨਸਰ ਡਰੇ ਰਹਿਣ ਜੀ।
ਕਿਹੜੇ ਕਿਹੜੇ ਥਾਣਿਆਂ ਦੇ ਐਸ ਐਚ ਓ ਸਾਹਿਬ ਸੀ?
ਸਾਡੇ ਨਾਲ ਸਾਡੀ ਥਾਣਾ ਡੇਰਾ ਬੱਸੀ ਦੀ ਫੋਰਸ, ਡੀ ਪੀ ਓ ਤੋਂ ਜਿਹੜੇ ਆਏ ਹੋਏ ਸੀਗੇ ਪੱਚੀ ਮੁਲਾਜ਼ਮ, ਤੇ ਇਸ ਤੋਂ ਇਲਾਵਾ ਥਾਣਾ ਮੁਖੀ ਆਪਣੇ ਲਾਲੜੂ, ਥਾਣਾ ਮੁਖੀ ਆਪਣੇ ਹੰਡੇਸਰਾ, ਉਹਨਾਂ ਦੀ ਫੋਰਸ ਤੇ ਚੌਕੀ ਮੁਬਾਰਕ।